ਸਤਿ ਸ਼੍ਰੀ ਅਕਾਲ ਸਾਰੇ ਘੋੜਾ ਪ੍ਰੇਮੀਆਂ ਨੂੰ ਤੇ ਵੀਡੀਓ ਦੇਖਣ ਵਾਲੇ ਸੱਜਣਾ ਮਿੱਤਰਾਂ ਨੂੰ। ਆਪਾਂ ਨੇ ਇਹ ਘੋੜਾ ਰੱਖਿਆ ਜੋ ਕਿ ਬਲੈਕ ਡਾਇਮੰਡ ਦਾ ਬੱਚਾ ਤੇ ਦਿਲਬਾਗ ਰਣੀਏ ਦਾ ਪੋਤਾ, ਬਹੁਤ ਹੀ ਖੂਬਸੂਰਤ ਤੇ ਸ਼ਾਨਦਾਰ ਮਜ਼ਬੂਤ ਹੱਡਾਂ ਪੈਰਾਂ ਦਾ ਘੋੜਾ। ਤੇ ਅੱਜ ਮੈਂ ਇਹਦੀ ਮਾਲਿਸ਼ ਕੀਤੀ। ਪਹਿਲਾਂ ਅਸੀਂ ਇੱਥੇ ਖਰਖਰਾ ਫੇਰਿਆ ਤੇ ਫਿਰ ਇਹਦੀ ਮਾਲਿਸ਼ ਕੀਤੀ, ਜਿਸ ਦੇ ਨਾਲ ਸਾਨੂੰ ਵੀ ਬਹੁਤ ਜ਼ਿਆਦਾ ਸਕੂਨ ਮਿਲਦਾ ਤੇ ਘੋੜੇ ਨੂੰ ਬਹੁਤ ਜ਼ਿਆਦਾ ਸਕੂਨ ਮਹਿਸੂਸ ਹੁੰਦਾ ਤੇ ਅਟੈਚਮੈਂਟ ਘੋੜਿਆਂ ਨਾਲ ਜ਼ਿਆਦਾ ਹੋ ਜਾਂਦੀ ਹੈ। ਇੰਨੀ ਖੁਰਾਕ ਕੰਮ ਨਹੀਂ ਕਰਦੀ ਜਿੰਨਾ ਕਿ ਉਹਦੇ 'ਤੇ ਹੱਥ ਫੇਰਨਾ, ਉਸ ਨੂੰ ਪਿਆਰ ਕਰਨਾ ਕੰਮ ਕਰਦਾ। ਇਹਦੇ ਨਾਲ ਘੋੜਾ ਜਲਦੀ ਤਕੜਾ ਹੁੰਦਾ। ਖੁਰਾਕ ਉਨਾ ਕੰਮ ਨਹੀਂ ਕਰਦੀ ਜਾਂ ਘਾਹ ਉਨਾ ਕੰਮ ਨਹੀਂ ਕਰਦਾ ਜਿੰਨਾ ਘੋੜੇ ਨੂੰ ਪਿਆਰ ਕਰਨਾ ਕੰਮ ਕਰਦਾ। ਇਸੇ ਤਰ੍ਹਾਂ ਡੇਲੀ ਦੀ ਰੂਟੀਨ ਹੁੰਦੀ ਆ ਕਿ ਸਵੇਰੇ ਨੂੰ ਨਵਾਉਣਾ ਧਵਾਉਣਾ ਤੇ ਦਾਣਾ ਦੇਣਾ, ਫੀਡ ਦੇਣੀ ਤੇ ਉਸ ਤੋਂ ਬਾਅਦ ਇਹਨੂੰ ਜੋ ਵੀ ਪੱਠੇ ਜਾਂ ਘਾਹ ਪਾਉਣਾ ਤੇ ਇਹ 'ਤੇ ਖਰਖਰਾ ਫੇਰਨਾ ਤੇ ਮਾਲਿਸ਼ ਕਰਨੀ। ਉਮੀਦ ਕਰਦਾ ਤੁਹਾਨੂੰ ਵੀਡੀਓ ਪਸੰਦ ਆਈ ਹੋਊ।